ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਪਿੰਡ 'ਚ ਕਥਾ ਦੀਵਾਨ ਦੀ ਗਹਿਮਾ ਗਹਿਮੀ। ਕਰਮ ਨੇ ਵੀ ਹਮੇਸ਼ਾ ਆਪਣੇ ਮਾਪਿਆਂ ਦੇ ਮਾਣ ਨੂੰ ਵਧਾਇਆ ਸੀ। ਉਸ ਨੇ ਕਦੇ ਵੀ ਕੋਈ ਅਜਿਹੀ ਗਲਤੀ ਨਹੀਂ ਸੀ ਕੀਤੀ ਜਿਸ ਕਰਕੇ ਉਹਦੇ ਮਾਪਿਆਂ ਨੂੰ ਨੀਵਾਂ ਹੋਣਾ ਪਵੇ। ਅੱਜ ਪਿੰਡ ਦਾ ਮਾਹੌਲ ਕੁਝ ਹੋਰ ਹੀ ਸੀ। 2 ਦਿਨਾਂ ਬਾਅਦ ਪਿੰਡ ਵਿੱਚ ਬਾਬਾ ਜੀ ਦੇ ਦੀਵਾਨ ਸਜਣੇ ਸਨ, ਜਿਸ ਕਰਕੇ ਸਾਰਾ ਪਿੰਡ ਇਸ ਦੀ ਤਿਆਰੀ ਵਿੱਚ ਜੁਟਿਆ ਹੋਇਆ ਸੀ। ਪਿੰਡ ਦਾ ਹਰ ਛੋਟਾ ਵੱਡਾ ਇਸ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਿਹਾ ਸੀ। ਦਲੇਰ ਸਿੰਘ ਅਤੇ ਉਸ ਦੇ ਪਰਿਵਾਰ ਉੱਪਰ ਤਾਂ ਸੁੱਖ ਨਾਲ ਇਸ ਸਾਰੇ ਪ੍ਰੋਗਰਾਮ ਦੀ ਜ਼ਿੰਮੇਵਾਰੀ ਸੀ। ਪਿੰਡ ਦੇ ਨੰਬਰਦਾਰ ਹੋਣ ਕਰਕੇ ਅਤੇ ਦੂਜਾ ਇਸ ਪ੍ਰੋਗਰਾਮ ਨੂੰ ਕਰਾਉਣ ਦਾ ਮਸ਼ਵਰਾ ਦੇਣ ਕਰਕੇ ਉਹੀ ਇਸ ਨੇਕ ਕੰਮ ਦਾ ਮੋਢੀ ਸੀ। ਸਾਰਾ ਪਿੰਡ ਉਸ ਦੀ ਦੇਖ-ਰੇਖ ਵਿੱਚ ਸਾਫ਼-ਸਫਾਈਆਂ ਅਤੇ ਹੋਰ ਤਿਆਰੀਆਂ ਕਰਨ ਦੇ ਨਾਲ-ਨਾਲ ਦਲੇਰ ਸਿੰਘ ਦੀ ਸਹਾਇਤਾ ਵੀ ਕਰ ਰਿਹਾ ਸੀ। ਕਰਮ, ਉਸ ਦੀ ਮਾਂ ਅਤੇ ਉਸ ਦੇ ਦੋਨੋਂ ਭਰਾ ਵੀ ਤਨੋਂ-ਮਨੋਂ ਸੇਵਾ ਕਰ ਰਹੇ ਸੀ। ਤਿਆਰੀਆਂ ਵਿੱਚ ਜੁਟੇ ਨਗਰ ਨੂੰ ਪਤਾ ਵੀ ਨਹੀਂ ਲੱਗਾ ਕਦੋਂ 2 ਦਿਨ ਲੰਘ ਗਏ ਅਤੇ ਦੀਵਾਨ ਸਜਣ ਦਾ ਦਿਨ ਆ ਗਿਆ ਸੀ। ਅੱਜ ਰਾਤ 9 ਤੋਂ 12 ਵਜੇ ਤੱਕ ਦੀਵਾਨਾਂ ਦਾ ਟਾਈਮ ਸੀ। ਉਸ ਤੋਂ ਪਹਿਲਾਂ ਹੀ ਦੀਵਾਨ ਹਾਲ ਪੂਰੀ ਤਰ੍ਹਾਂ ਸਜਾ ਕੇ ਤਿਆਰ ਕੀਤਾ ਜਾ ਚੁੱਕਾ ਸੀ। ਦੀਵਾਨ ਪਿੰਡ ਦੀ ਜਗ੍ਹਾ ਦਾਣਾ ਮੰਡੀ ਵਿੱਚ ਸਜਣੇ ਸਨ। ਬਾਕੀ ਸਭ ਲੋੜਾਂ ਪੂਰੀਆਂ ਸਨ, ਬਸ ਇੱਕ ਬਾਥਰੂਮਾਂ ਦੀ ਕਮੀ ਸੀ। ਉਹ ਵੀ ਪਿੰਡ ਦੇ ਕਿਸੇ ਸਮਝਦਾਰ ਇਨਸਾਨ ਦੀ ਰਾਏ ਨਾਲ ਆਰਜ਼ੀ ਤੌਰ 'ਤੇ ਮੰਡੀ ਦੇ ਇੱਕ ਨੁੱਕਰ ਵਿੱਚ ਤਿਆਰ ਕਰ ਦਿੱਤੇ ਗਏ, ਤਾਂ ਕਿ ਮਾਵਾਂ, ਧੀਆਂ ਅਤੇ ਭੈਣਾਂ ਨੂੰ ਕਿਸੇ ਤਕਲੀਫ਼ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਸਾਰੀਆਂ ਤਿਆਰੀਆਂ ਮੁਕੰਮਲ ਸਨ। ਮਹੀਨਾ ਭਾਵੇਂ ਸਖ਼ਤ ਗਰਮੀ ਦਾ ਸੀ, ਪਰ ਅੱਜ ਰੱਬ ਨੇ ਵੀ ਸ਼ਾਇਦ ਥੋੜ੍ਹੀ ਦਇਆ ਦਿਖਾਈ ਸੀ। ਸ਼ਾਮ ਤੱਕ ਮੌਸਮ ਵਿੱਚ ਥੋੜ੍ਹੀ-ਥੋੜ੍ਹੀ ਠੰਡਕ ਘੁਲਣ ਲੱਗੀ ਸੀ। ਬੱਦਲਾਂ ਨੇ ਸਾਰਾ ਅਸਮਾਨ ਢੱਕ ਲਿਆ ਸੀ, ਜਿਸ ਕਰਕੇ ਠੰਡੀ ਸੀਤ ਹਵਾ ਰੁਮਕਣ ਲੱਗੀ ਸੀ। ਮੌਸਮ ਦਾ ਰੁਖ਼ ਬਦਲਣ ਕਰਕੇ ਪੱਖਿਆਂ ਦੀ ਵੀ ਬਹੁਤੀ ਲੋੜ ਨਹੀਂ ਸੀ, ਪਰ ਸੰਗਤ ਨੇ ਪ੍ਰਬੰਧ ਪੂਰਾ ਕੀਤਾ ਹੋਇਆ ਸੀ, ਕਿਉਂਕਿ ਸਭ ਨੂੰ ਸ਼ੰਕਾ ਸੀ ਕਿ ਮੌਸਮ ਦਾ ਕੋਈ ਪਤਾ ਨਹੀਂ ਕਦੋਂ ਬਦਲ ਜਾਵੇ। ਮੀਂਹ ਦਾ ਡਰ ਵੀ ਸਭ ਨੂੰ ਬਰਾਬਰ ਲੱਗਾ ਸੀ, ਪਰ ਸਭ ਨੇ ਸਾਰਾ ਕੁਝ ਵਾਹਿਗੁਰੂ ਦੀ ਮਰਜ਼ੀ ਉੱਪਰ ਛੱਡ ਦਿੱਤਾ। ਸ਼ਾਮ ਤੋਂ ਪਹਿਲਾਂ ਹੀ ਸਾਰੇ ਪਿੰਡ ਦੇ ਮਰਦ ਖੇਤਾਂ ਤੋਂ ਜਲਦੀ-ਜਲਦੀ ਕੰਮ ਨਿਬੇੜ ਕੇ ਘਰਾਂ ਨੂੰ ਮੁੜ ਆਏ।
ਤਾਂ ਕਿ ਟਾਈਮ ਨਾਲ ਨਹਾ ਧੋ ਕੇ ਦੀਵਾਨ ਸੁਣਨ ਲਈ ਜਾ ਸਕਣ। ਔਰਤਾਂ ਨੇ ਵੀ ਕੰਮ ਦੀ ਚਾਲ ਅੱਜ ਪਹਿਲਾਂ ਨਾਲੋਂ ਦੁੱਗਣੀ ਵਧਾਈ ਹੋਈ ਸੀ। ਉਹਨਾਂ ਨੇ ਟਾਈਮ ਨਾਲ ਹੀ ਦਾਲ ਹਾਰੇ ਧਰਨੀ ਕੀਤੀ, ਰੋਜ਼ ਨਾਲੋਂ ਚੋਖਾ ਸਮਾਂ ਪਹਿਲਾਂ ਹੀ ਧਾਰਾਂ ਕੱਢ ਲਈਆਂ, ਕਿਉਂਕਿ ਉਹਨਾਂ ਵੀ ਬਾਬਾ ਜੀ ਦਾ ਕੋਈ ਵਿਚਾਰ ਸੁਣੇ ਬਿਨਾਂ ਛੱਡਣਾ ਨਹੀਂ ਸੀ ਚਾਹੁੰਦੀਆਂ। ਦਲੇਰ ਸਿੰਘ ਕੁਝ ਹੋਰ ਪਤਵੰਤੇ ਸੱਜਣਾਂ, ਪਿੰਡ ਦਾ ਸਰਪੰਚ, ਮੈਂਬਰ ਅਤੇ ਹੋਰ ਕੁਝ ਸੂਝਵਾਨ ਬਜ਼ੁਰਗਾਂ ਨੂੰ ਨਾਲ ਲੈ ਕੇ ਨੇੜੇ-ਤੇੜੇ ਦੇ ਪਿੰਡਾਂ ਤੇ ਗੁਰਦੁਆਰਿਆਂ 'ਚ ਜਾ ਕੇ ਇਸ ਕਥਾ ਦੀਵਾਨ ਬਾਬਤ ਹੋਕਾ ਦੇ ਆਇਆ। ਰਾਤ ਦੇ 8 ਵੱਜ ਚੁੱਕੇ ਸਨ। ਪਿੰਡ ਦੇ ਸਾਰੇ ਲੋਕ ਕੰਮ ਨਿਬੇੜ ਕੇ ਦੀਵਾਨ ਹਾਲ ਵਿੱਚ ਸਜ ਚੁੱਕੇ ਸੀ। ਕੁਝ ਕੁ ਲੋਕ ਚਾਹ ਪਾਣੀ ਦੀ ਸੇਵਾ ਆਉਣ ਵਾਲੀਆਂ ਸੰਗਤਾਂ ਲਈ ਕਰ ਰਹੇ ਸੀ। ਬੀਬੀਆਂ ਵੀ ਇਸ ਕੰਮ ਵਿੱਚ ਪੂਰਾ ਸਾਥ ਦੇ ਰਹੀਆਂ ਸਨ। 9 ਵਜੇ ਤੱਕ ਦੀਵਾਨ ਹਾਲ ਸਜ ਚੁੱਕਾ ਸੀ। ਨੇੜੇ-ਤੇੜੇ ਦੇ ਪਿੰਡਾਂ ਤੋਂ ਆਈ ਸੰਗਤ ਵੀ ਚਾਹ ਪਾਣੀ ਛਕ ਕੇ ਪੰਡਾਲ ਵਿੱਚ ਸਜ ਚੁੱਕੀ ਸੀ। ਪੂਰੇ 9 ਵਜੇ ਬਾਬਾ ਜੀ ਆਪਣੇ ਕੁਝ ਹੋਰ ਪੈਰੋਕਾਰਾਂ ਨਾਲ ਸਟੇਜ ਉੱਤੇ ਪਹੁੰਚੇ ਤਾਂ ਪੂਰਾ ਪੰਡਾਲ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਸੰਗਤਾਂ ਨੂੰ ਆਪਣੇ ਮਹਾਨ ਬਚਨਾਂ ਅਤੇ ਪਵਿੱਤਰ ਗੁਰਬਾਣੀ ਦੀ ਵਿਆਖਿਆ ਨਾਲ ਨਿਹਾਲ ਕਰਨ ਲੱਗੇ। ਦੀਵਾਨ ਇਸੇ ਤਰ੍ਹਾਂ ਰੋਜ਼ ਸਜ ਰਹੇ ਸਨ। ਪਿੰਡ ਦੀ ਸੰਗਤ ਦੇ ਨਾਲ-ਨਾਲ ਨੇੜੇ-ਤੇੜੇ ਦੇ ਪਿੰਡਾਂ ਦੀ ਸੰਗਤ ਵੀ ਪੂਰਾ ਲੁਤਫ਼ ਉਠਾ ਰਹੇ ਸਨ। ਇਸੇ ਤਰ੍ਹਾਂ ਸ਼ਰਧਾ ਭਾਵਨਾ ਨਾਲ ਬਚਨ ਬਿਲਾਸ ਸੁਣ ਕੇ ਅੱਜ ਦੀਵਾਨ ਦਾ ਤੀਜਾ ਅਤੇ ਸਮਾਪਤੀ ਦਾ ਸਮਾਂ ਆ ਗਿਆ ਸੀ। ਕਰਮ ਵੀ ਰੋਜ਼ ਦੀਵਾਨ ਸੁਣਨ ਲਈ ਆਉਂਦੀ ਅਤੇ ਕਿੰਨੀਆਂ ਹੀ ਚੰਗੀਆਂ ਗੱਲਾਂ ਪੱਲੇ ਬੰਨ੍ਹ ਕੇ ਲੈ ਜਾਂਦੀ। ਕਰਮ ਨੂੰ ਵੈਸੇ ਵੀ ਗੁਰਬਾਣੀ ਨਾਲ ਅਥਾਹ ਪ੍ਰੇਮ ਸੀ, ਜਿਸ ਕਰਕੇ ਉਹ ਬੜੀ ਲਗਨ ਅਤੇ ਧਿਆਨ ਨਾਲ ਬਾਬਾ ਜੀ ਦੇ ਬਚਨਾਂ ਨੂੰ ਸੁਣ ਕੇ ਅਤੇ ਪ੍ਰਣ ਕਰਦੀ ਕਿ ਉਹ ਕਦੀ ਵੀ ਜ਼ਿੰਦਗੀ 'ਚ ਕੋਈ ਵੀ ਗਲਤ ਕੰਮ ਨਹੀਂ ਕਰੂਗੀ। ਪਰ ਕਹਿੰਦੇ ਨੇ, ਜੋ ਹੋਣਾ ਹੈ ਸੋ ਹੋਵਤ ਹੈ। ਇਸ ਕਥਨ ਦੇ ਮੁਤਾਬਕ ਜੋ ਕੁਝ ਹੋਣਾ ਹੈ ਉਹ ਹੋ ਕੇ ਰਹਿੰਦਾ ਹੈ। ਇਨਸਾਨ ਦੇ ਹੱਥ ਵੱਸ ਕੁਝ ਵੀ ਨਹੀਂ ਹੁੰਦਾ। ਜੋ ਇਨਸਾਨ ਦੇ ਵੱਸ ਵਿੱਚ ਕੁਝ ਹੋਵੇ ਤਾਂ ਕੋਈ ਵੀ ਇਨਸਾਨ ਕਦੇ ਵੀ ਕੋਈ ਗਲਤੀ ਨਾ ਕਰੇ। ਦੀਵਾਨ ਦੀ ਸਮਾਪਤੀ ਹੋਈ ਤਾਂ ਕਰਮ ਵੀ ਆਪਣੀਆਂ ਸਹੇਲੀਆਂ ਨਾਲ ਬਾਥਰੂਮ ਵੱਲ ਚਲੀ ਗਈ। ਕਰਮ ਦੀ ਖੂਬਸੂਰਤੀ ਦੇਖ ਕੇ ਕੁਝ ਕੁ ਆਸੇ-ਪਾਸੇ ਦੇ ਪਿੰਡਾਂ ਦੇ ਮੁੰਡੇ ਪਹਿਲਾਂ ਹੀ ਉਸਦਾ ਪਿੱਛਾ ਕਰ ਰਹੇ ਸੀ।
ਉਹ ਜਦ ਵੀ ਕਰਮ ਨੂੰ ਦੇਖਦੇ, ਉਹਨਾਂ ਦਾ ਮਨ ਡੋਲ ਜਾਂਦਾ। ਉਹਦੀ ਖੂਬਸੂਰਤੀ ਦੇਖ ਕੇ ਉਹ ਭੁੱਲ ਜਾਂਦੇ ਸੀ ਕਿ ਉਹ ਕਿਸੇ ਮੇਲੇ ਵਿੱਚ ਨਹੀਂ ਘੁੰਮ ਰਹੇ, ਬਲਕਿ ਧਾਰਮਿਕ ਦੀਵਾਨ ਵਿੱਚ ਆਏ ਹਨ। ਖੈਰ, ਜਿੱਥੇ ਲੋਕ ਆਉਂਦੇ ਐ, ਉੱਥੇ ਹੀ ਕੁਝ ਭ੍ਰਿਸ਼ਟ ਬੁੱਧੀ ਵਾਲੇ ਵੀ ਲੋਕ ਆ ਜਾਂਦੇ ਨੇ। ਇਸ ਦੀਵਾਨ ਵਿੱਚ ਵੀ ਚੰਗੇ ਮਾੜੇ ਸਭ ਤਰ੍ਹਾਂ ਦੇ ਲੋਕ ਆਏ ਹੋਏ ਸੀ। ਕਰਮ ਬਾਥਰੂਮ ਚੋਂ ਬਾਹਰ ਆ ਕੇ ਆਪਣੀਆਂ ਸਹੇਲੀਆਂ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਉਹ ਕੁਝ ਆਸ਼ਿਕ ਬਿਰਤੀ ਵਾਲੇ ਮੁੰਡੇ ਉਸ ਦੇ ਸਾਹਮਣੇ ਆ ਕੇ ਖੜ੍ਹ ਕੇ ਘੂਰਨ ਲੱਗੇ। ਕਰਮ ਉਹਨਾਂ ਨੂੰ ਅਣਦੇਖਿਆ ਕਰਕੇ ਦੂਜੇ ਪਾਸੇ ਦੀਵਾਰ ਵੱਲ ਮੂੰਹ ਕਰਕੇ ਖੜ੍ਹ ਗਈ ਅਤੇ ਇੱਕ ਇੱਟ ਦੀ ਡਲੀ ਜਿਹੀ ਚੁੱਕ ਕੇ ਕੰਧ 'ਤੇ ਕੁਝ ਲੀਕਾਂ ਜਿਹੀਆਂ ਮਾਰਨ ਲੱਗੀ। ਕੁਝ ਸਮੇਂ ਬਾਅਦ ਉਸ ਦੀਆਂ ਸਹੇਲੀਆਂ ਬਾਹਰ ਆਈਆਂ ਤਾਂ ਉਹ ਉੱਥੇ ਸਿੱਧਾ ਆਪਣੀਆਂ ਮਾਵਾਂ ਨਾਲ ਘਰਾਂ ਨੂੰ ਤੁਰ ਪਈਆਂ। ਉੱਥੋਂ ਉਹਨਾਂ ਮੁੰਡਿਆਂ ਨੇ ਉਸਦਾ ਉਸਦੇ ਘਰ ਤੱਕ ਪਿੱਛਾ ਕੀਤਾ, ਪਰ ਕਰਮ ਨੇ ਇਸ ਗੱਲ ਵੱਲ ਕੋਈ ਬਹੁਤਾ ਖਾਸ ਧਿਆਨ ਨਹੀਂ ਦਿੱਤਾ, ਕਿਉਂਕਿ ਉਹਦੇ ਲਈ ਇਹੋ ਜਿਹੇ ਬੇਵਕੂਫ ਲੋਕਾਂ ਦਾ ਕੋਈ ਮਤਲਬ ਨਹੀਂ ਸੀ। ਪਰ ਸਵੇਰ ਤੱਕ ਪਿੰਡ ਵਿੱਚ ਹੋਰ ਹੀ ਭਾਣਾ ਵਾਪਰਿਆ ਹੋਇਆ ਸੀ। ਸਾਰੇ ਪਾਸੇ ਹਾਏ ਬੂ ਮਚੀ ਪਈ ਸੀ। ਦਲੇਰ ਸਿੰਘ ਨੂੰ ਦੇਖ ਕੇ ਸਾਰਾ ਪਿੰਡ ਨੱਕ ਬੁੱਲ੍ਹ ਕੱਢ ਰਿਹਾ ਸੀ। ਦਲੇਰ ਸਿੰਘ ਦੇ ਤਾਂ ਇਹ ਹਾਲ ਦੇਖ ਕੇ ਖਾਣਿਓਂ ਗਈ। ਉਹਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹਦੇ ਤੋਂ ਅਜਿਹੀ ਕੀ ਗਲਤੀ ਹੋ ਗਈ ਹੈ ਜੋ ਸਾਰਾ ਪਿੰਡ ਐਵੇਂ ਵਿਵਹਾਰ ਕਰ ਰਿਹਾ ਹੈ। ਅਚਾਨਕ ਜਦ ਉਹ ਆਪਣੇ ਸ਼ਰੀਕਾਂ ਦੇ ਘਰ ਅੱਗੋਂ ਲੰਘਿਆ ਤਾਂ ਉਹਦੇ ਸ਼ਰੀਕਾਂ 'ਚੋਂ ਲੱਗਦੇ ਭਰਾ ਮੱਘਰ ਸਿੰਘ ਅਤੇ ਉਸਦੀ ਘਰਵਾਲੀ ਸੀਤੋ ਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। "ਦੇਖ ਲੈ ਫਿਰ ਤੇਰੀ ਲਾਡਲੀ ਦੇ ਕਾਰੇ, ਕਰਤਾ ਨਾ ਰਾਤੋਂ ਰਾਤ ਮੂੰਹ ਕਾਲਾ। ਅਖੇ ਜੀ ਸਾਡੀ ਤਾਂ ਪੁੱਤਾਂ ਵਰਗੀ ਧੀ ਐ। ਵੱਢਤਾ ਨੱਕ ਤੇਰੀ ਪੁੱਤਾਂ ਵਰਗੀ ਧੀ ਨੇ। ਕਿੰਨਾ ਹੀ ਪੁੱਤ ਬਣਾ ਲਓ, ਜਦ ਆਸ਼ਕੀ ਕਰਨ 'ਤੇ ਆਉਂਦੀਆਂ ਨੇ, ਫਿਰ ਇਹ ਕੁੜੀਆਂ ਹੀ ਬਣ ਜਾਂਦੀਆਂ ਨੇ। ਹੋਰ ਦੇ ਦੇ ਖੁੱਲ੍ਹ ਇਹਨੂੰ, ਹੁਣ ਤਾਂ ਬੇਗਾਨੇ ਪਿੰਡ ਦੇ ਮੁੰਡਿਆਂ ਨੂੰ ਨੰਬਰ ਦਿੰਦੀ ਐ ਮੋਬਾਈਲਾਂ ਦੇ, ਕੱਲ੍ਹ ਨੂੰ ਕੁਝ ਹੋਰ ਕਰੂਗੀ। ਸਾਡੀ ਵੀ ਇੱਜ਼ਤ ਰੋਲਤੀ ਸਾਰੇ ਪਿੰਡ 'ਚ। ਤੁਹਾਡੇ ਨਾਲ ਨਾਂ ਤਾਂ ਸਾਡਾ ਵੀ ਵੱਜਦਾ।
ਮੇਰੀ ਗੁੱਤ ਮੁੰਨ ਦਿਓ, ਜੇ ਨਾ ਨਿਕਲੀ ਕਿਸੇ ਨਾਲ ਇਹ। ਕੀ ਲੱਛਣ ਕਰਦੀ ਐ ਇਹਦੇ ਜਾਣੀ, ਸਾਨੂੰ ਕਿਸੇ ਦਾ ਪਤਾ ਨਹੀਂ ਲੱਗਦਾ। ਪਹਿਲਾਂ ਕੰਧ 'ਤੇ ਨੰਬਰ ਲਿਖਦੀ ਅਸੀਂ ਦੋਹਾਂ ਨੇ ਆਪ ਦੇਖੀ ਐ। ਫਿਰ ਉਹ ਨੰਬਰ ਪੜ੍ਹ ਕੇ ਇਹਦੇ ਖਸਮ ਘਰ ਤਾਈਂ ਇਹਦੇ ਮਗਰ ਆਏ ਨੇ। ਉਹਨਾਂ ਨੂੰ ਦੇਖ-ਦੇਖ ਕਿਵੇਂ ਮੁਸਕੜੀਆਂ ਹੱਸਦੀ ਸੀ, ਨਾਲ ਅੱਖ ਮਟੱਕੇ ਵੀ ਕਰਦੀ ਸੀ। ਮੈਨੂੰ ਕਾਹਨੂੰ ਦੀਂਹਦਾ ਇਹਦੇ ਕਾਰੇ। ਸੀਤੋ ਬਿਨ ਸੋਚੇ ਸਮਝੇ ਜੋ ਮੂੰਹ 'ਚ ਆਇਆ ਕਰਮ ਲਈ ਬੁਰਾ ਭਲਾ ਬੋਲੀ ਜਾ ਰਹੀ ਸੀ। ਸਾਰਾ ਪਿੰਡ ਹੋ ਰਹੇ ਇਸ ਤਮਾਸ਼ੇ ਨੂੰ ਹੱਕੇ-ਬੱਕੇ ਹੋਏ ਖੜ੍ਹੇ ਦਲੇਰ ਸਿੰਘ ਨੂੰ ਦੇਖ ਰਹੇ ਸਨ। ਪ੍ਰੇਮ ਵਿਆਹ ਦਾ ਨਤੀਜਾ ਕਹਾਣੀ ਦਾ ਇਹ ਦੂਜਾ ਭਾਗ ਤੁਸੀਂ ਸੁਣਿਆ। ਲੇਖਕ ਦੀਪ ਸਿੰਘ ਜੀ। ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।